ਗੁਰਮੁਖ ਪਿਆਰਿਓ, ਮੇਰੇ ਕੋਲ ਇੱਕ ਬੰਦਾ ਰਹਿੰਦਾ ਸੀ, ਵਾਹਵਾ ਪਾਲਿਆ ਮੈਂ ਉਹਨੂੰ ਪ੍ਰੇਮ ਨਾਲ। ਦਾੜ੍ਹਾ ਵੱਡਾ ਵੱਡਾ, ਪੱਗ ਰੱਖੀ ਬੰਨ੍ਹੀ ਹੁੰਦੀ ਉਹਦੇ, ਬੜਾ ਸੋਹਣਾ ਗੁਰਸਿੱਖ। ਉਹਦਾ ਮੰਗਣਾ ਹੋ ਗਿਆ। ਮੈਂ ਕਿਹਾ ਵੀ ਵਧਾਈਆਂ। ਤੇ ਗੁਰਮੁਖ ਪਿਆਰਿਓ, ਜਦੋਂ ਵਿਆਹ ਦੀ ਤਰੀਕ ਰੱਖੀ ਗਈ ਨਾ, ਤੇ ਗੁਰਮੁਖ ਪਿਆਰਿਓ, ਉਹ ਫਿਰ ਮੈਨੂੰ ਬਾਅਦ ਚ ਆਇਆ, ਕਹਿੰਦਾ ਤੁਸੀਂ ਕਾਰਡ ਲੈ ਕੇ ਮੇਰੇ ਕੋਲੇ, ਤਰੀਕ ਰੱਖੀ ਗਈ ਸੀ। ਆਇਆ ਕਿਹੋ ਜਿਹਾ ਹੋ ਕੇ, ਨਾਲੇ ਸਿਰ ਮੁਨਾਤਾ, ਨਾਲੇ ਦਾੜ੍ਹੀ ਮੁਨਾਤੀ। ਮੈਂ ਕਿਹਾ ਆਹ ਕੀ ਕਰਤਾ? 10 ਸਾਲ ਹੋ ਗਏ ਮੇਰੇ ਕੋਲ ਰਹਿੰਦੇ ਨੂੰ ਤੈਨੂੰ। ਨੀਵੀਂ ਜਿਹੀ ਪਾ ਕੇ ਕਹਿੰਦਾ ਜੀ ਸੱਚੀ ਗੱਲ ਦੱਸਾਂ, ਗੁੱਸਾ ਨਾ ਕਰਿਓ ਭਾਈ। ਮੈਂ ਕਿਹਾ ਦੱਸ, ਕੇਸ ਦਾੜ੍ਹੀ ਕਿਉਂ ਕਤਲ ਕਰਾਏ ਨੇ? ਮੈਨੂੰ ਤਾਂ ਗੁੱਸਾ ਜਿਹਾ ਆਇਆ ਸੰਗਤ ਜੀ। ਉਹ ਕਹਿੰਦਾ ਜਿਹਨੂੰ ਮੈਂ ਵਿਆਹੁਣ ਜਾਣਾ ਨਾ, ਮੈਂ ਕਿਹਾ ਹਾਂ। ਕਹਿੰਦਾ ਵਿਚੋਲੇ ਕੋਲੇ ਨੇ ਸੁਨੇਹਾ ਭੇਜਿਆ ਵੀ ਬੰਦਾ ਜਿਹਾ ਬਣ ਕੇ ਨਾ ਆਵੇ। ਕਿਆ ਬਾਤ ਹੈ ਸੰਗਤ ਜੀ, ਕਿਆ ਬਾਤ ਹੈ। ਕਹਿੰਦਾ ਬੰਦਾ ਜਿਹਾ ਨਾ ਬਣ ਕੇ ਆਵੇ। ਲੈ, ਉਹ ਕੇਸਾਂ ਦਾੜ੍ਹੀ ਵਾਲਾ ਬੰਦਾ ਜਿਹਾ। ਕਿਆ ਬਾਤ ਹੈ ਸੰਗਤ ਜੀ, ਸਾਡੀ ਸੋਚ ਕਿੱਥੇ ਬਾਗੀ, ਸਾਡੀ ਸੋਚ ਕਿੱਥੇ ਬਾਗੀ। ਕਿਤੇ ਗੁਰਮੁਖ ਪਿਆਰਿਓ ਖਿਆਲ ਕਰਿਓ, ਹਰੀ ਸਿੰਘ ਨਲੂਏ ਦੇ ਜੀਵਨ ਬਾਰੇ ਕਦੇ ਪੜ੍ਹਿਓ। ਜਦੋਂ ਬਾਪੂ ਚੜ੍ਹਾਈ ਕਰ ਗਿਆ ਨਾ, ਬੇਬੇ ਪੇਕੀਂ ਲੈ ਗਈ, ਇੱਕ ਉਸਤਾਦ ਕੋਲੇ ਛੱਡਤਾ ਵੀ ਇਹਨੂੰ ਵਧੀਆ ਬਣਾ ਦਿਓ, ਭੁਲੱਥੇ ਦਾ ਖਿਡਾਰੀ। ਉਹ ਕਹਿੰਦੇ ਭਾਈ ਬਾਂਹ ਵੀ ਵੱਢੀ ਜਾ ਸਕਦੀ ਹੈ, ਲੱਤ ਵੀ ਵੱਢੀ ਜਾ, ਕਹਿੰਦੀ ਕੋਈ ਗੱਲ ਨਹੀਂ। ਦੇਖੋ ਸੰਗਤ ਜੀ, ਕੋਈ ਗੱਲ ਨਹੀਂ, ਪਰ ਇਹਨੂੰ ਇਹੋ ਜਿਹਾ ਯੋਧਾ ਬਣਾਵੋ ਗੁਰੂ ਦਾ ਸਿੱਖ ਹੋਵੇ, ਗੁਰੂ ਦਾ ਪੂਰਨ ਸਿੱਖ ਹੋਵੇ। ਕਹੋ ਪੂਤਾ ਮਾਤਾ ਕੀ ਅਸੀਸ, ਨਿਮਖ ਨ ਵਿਛਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼।
ਜਗਦੀਸ਼।